ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਵਿੱਚ ਡੂਐਟ ਗਾਣਿਆਂ ਦੀ ਸ਼ੁਰੂਆਤ ਕਰਨ ਵਾਲੀ ਉਹ ਹਸੀਨਾ ਜੋ ਅੱਜ ਵੀ ਸੋਸ਼ਲ ਮੀਡੀਆ ਤੇ ਉਦਾਂ ਹੀ ਸਰਗਰਮ ਹੈ। ਜਦੋਂ ਵੀ ਕੋਈ ਵੀ ਉਸ ਨੂੰ ਸੁਣਦਾ ਹੈ ਤਾਂ ਵਾਕਿਆ ਦੇ ਵਿੱਚ ਆਵਾਜ਼ ਤੋਂ ਹੀ ਪਤਾ ਚੱਲ ਜਾਂਦਾ ਕਿ ਇਹ ਕਿਹਦੀ ਆਵਾਜ਼ ਹੈ। ਇਹ ਆਵਾਜ਼ ਹੈਗੀ ਹੈ Miss Pooja ਦੀ। ਤੁਹਾਨੂੰ ਦੱਸ ਦਿੰਦੇ ਹਾਂ ਕਿ Miss Pooja ਹਮੇਸ਼ਾ ਸੋਸ਼ਲ ਮੀਡੀਆ ਤੇ ਅੱਜ ਦੇ ਟਾਈਮ ਤੇ ਵੀ ਉਨੀ ਹੀ ਜ਼ਿਆਦਾ ਸਰਗਰਮ ਹੈ ਜਿੰਨੇ ਕਿ ਬਾਕੀ ਦੇ ਕਲਾਕਾਰ ਸਰਗਰਮ ਨੇ। ਤੁਹਾਨੂੰ ਦੱਸ ਦਿੰਦੇ ਕਿ ਇੰਡਸਟਰੀ ਦੇ ਵਿੱਚ ਡੂਐਟ ਗਾਣਿਆਂ ਦੀ ਸ਼ੁਰੂਆਤ ਜਿਹੜੀ ਆ ਉਹ Miss Pooja ਤੋਂ ਹੀ ਕਿਤੇ ਨਾ ਕਿਤੇ ਹੋਈ ਸੀ, ਕਿਉਂਕਿ ਅਗਰ ਡੂਐਟ ਗਾਣੇ ਜਦੋਂ ਤੋਂ ਆਉਣੇ ਸ਼ੁਰੂ ਹੋਏ, ਚਾਹੇ ਉਹ ਝੋਨਾ ਹੋ ਜਾਏ, ਚਾਹੇ ਜਾਗੋ ਵਿੱਚ ਨੱਚੀ, ਚਾਹੇ ਮੈਂ ਪਰੀਆਂ ਤੋਂ ਵੱਧ ਸੋਹਣੀ, ਬਹੁਤ ਸਾਰੇ ਗਾਣੇ ਨੇ Miss Pooja ਦੇ ਨਾਮੀ ਗਾਣੇ ਜਿਨ੍ਹਾਂ ਤੋਂ Miss Pooja ਨੂੰ ਬਹੁਤ ਜ਼ਿਆਦਾ ਨੇਮ ਫੇਮ ਮਿਲਿਆ, ਬਹੁਤ ਜ਼ਿਆਦਾ ਪਿਆਰ ਮਿਲਿਆ। Miss Pooja ਦੀ ਅਗਰ ਗੱਲ ਕਰੀਏ ਤਾਂ ਰਾਜਪੁਰਾ ਦੇ ਵਿੱਚ Miss Pooja ਨੇ ਜਨਮ ਲਿਆ। Miss Pooja ਪੰਜਾਬ ਤੋਂ ਬਿਲੋਂਗ ਕਰਦੀ ਹੈ ਤੇ Miss Pooja ਨੇ ਇੰਡਸਟਰੀ ਦੇ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਪੰਜ ਸੌ ਤੋਂ ਵੱਧ ਗਾਣੇ ਜਿਹੜੇ ਨੇ ਉਹ ਰਿਕਾਰਡ ਕੀਤੇ ਨੇ ਡੂਐਟ। ਸਿੰਗਲ ਕਿੰਨੇ ਟਰੈਕ ਨੇ ਉਹਨਾਂ ਦੀ ਕੋਈ ਗਿਣਤੀ ਹੀ ਨਹੀਂ ਹੈ। ਸੋ Miss Pooja ਦੀ ਅਗਰ ਗੱਲ ਕਰੀਏ ਤਾਂ ਉਹਨਾਂ ਦੇ ਫਾਦਰ ਨੇ ਉਹਨਾਂ ਨੂੰ ਗਾਇਕੀ ਦੀ ਗੁੜ੍ਹਤੀ ਦਿੱਤੀ, ਯਾਨੀ ਕਿ ਗਾਇਕੀ ਦੇ ਕਰਕੇ ਅਗਰ Miss Pooja ਇੰਡਸਟਰੀ ਦੇ ਵਿੱਚ ਸੀਗੇ ਤਾਂ ਉਹ ਆਪਣੇ ਪਿਤਾ ਕਰਕੇ ਸੀ। ਉਹਨਾਂ ਦੇ ਪਿਤਾ ਦੀ ਥੋੜ੍ਹਾ ਸਮਾਂ ਪਹਿਲਾਂ ਡੈਥ ਵੀ ਹੋਈ, ਜਿਸ ਤੋਂ ਬਾਅਦ Miss Pooja ਕਾਫੀ ਸਮੇਂ ਤੱਕ ਨਾਰਮਲ ਨਹੀਂ ਹੋ ਪਾਈ। ਪਰ ਨਾਲ ਦੀ ਨਾਲ ਉਹਨਾਂ ਦੀ ਗੱਲ ਕਰੀ, ਕਿਉਂਕਿ ਹਮੇਸ਼ਾ ਫੈਨਸ ਦੇ ਅੰਦਰ ਇੱਕ ਸਵਾਲ ਹੁੰਦਾ ਸੀਗਾ ਕਿ Miss Pooja ਪਤਾ ਨਹੀਂ ਮੈਰਿਡ ਹੈ ਕਿ ਨਹੀਂ ਹੈ, ਆਪਣੇ ਮੈਰਿਟਲ ਸਟੇਟਸ ਨੂੰ ਕਦੇ ਵੀ ਅਪਡੇਟ ਨਹੀਂ ਕਰਦੇ। ਪਰ ਜਦੋਂ Miss Pooja ਨੇ ਰੋਮੀ ਦੇ ਨਾਲ ਆਪਣੀ ਫੋਟੋ ਸ਼ੇਅਰ ਕਰਦੀ ਕਿ ਯਾਨੀ ਕਿ ਇੰਡਸਟਰੀ ਦੇ ਉਹ ਪ੍ਰੋਡਿਊਸਰ ਜਿਨ੍ਹਾਂ ਦੇ ਨਾਲ ਫੋਟੋ ਸ਼ੇਅਰ ਕੀਤੀ, ਤੇ ਇੱਕਦਮ ਸਾਰੇ ਸ਼ੌਕ ਹੋ ਗਏ, ਹੈਰਾਨ ਹੋ ਗਏ ਕਿ Miss Pooja ਮੈਰਿਡ ਹੈ ਔਰ Miss Pooja ਬਾਹਰ ਰਹਿ ਰਹੀ ਹੈ। Miss Pooja ਪੰਜਾਬ ਇੰਡੀਆ ਉਦੋਂ ਹੀ ਆਉਂਦੀ ਜਦੋਂ ਕੋਈ ਸ਼ੋਜ਼ ਹੋਣ ਜਾਂ ਫਿਰ ਕਿਸੇ ਦੀ ਕੋਈ ਸ਼ੂਟਿੰਗ ਹੋਵੇ ਜਾਂ ਫਿਰ ਉਹਨਾਂ ਨੂੰ ਕਿਸੇ ਪੋਡਕਾਸਟ ਲਈ ਬੁਲਾਇਆ ਜਾਵੇ, ਤੇ Miss Pooja ਸਪੈਸ਼ਲ ਉਦੋਂ ਹੀ ਆਉਂਦੇ ਨੇ। ਕਈ ਸ਼ੋਜ਼ ਦੇ ਵਿੱਚ ਉਹਨਾਂ ਨੂੰ ਐਜ਼ ਅ ਜੱਜ ਵੀ ਅਸੀਂ ਦੇਖਿਆ Miss Pooja ਨੂੰ। ਬਹੁਤ ਅੱਛਾ ਇੰਡਸਟਰੀ ਦੇ ਵਿੱਚ ਉਹਨਾਂ ਨੇ ਆਪਣਾ ਨਾਮ ਬਣਾਇਆ ਔਰ Miss Pooja ਦਾ ਇੱਕ ਬੇਟਾ ਵੀ ਹੈ ਜੋ ਬਹੁਤ ਪਿਆਰਾ, ਔਰ ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਤਸਵੀਰਾਂ, ਵੀਡੀਓਜ਼ ਵੀ Miss Pooja ਜੋ ਹੈ ਸ਼ੇਅਰ ਕਰਦੇ ਆ। ਸੋ ਹਾਲ ਹੀ ਦੇ ਵਿੱਚ Miss Pooja ਤੇ ਇੱਕ ਗਾਣਾ ਰਿਲੀਜ਼ ਹੋਇਆ ਹੈ, ਉਹ ਗਾਣੇ ਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ, ਕਿਉਂਕਿ Miss Pooja ਬਹੁਤ ਘੱਟ ਗਾਣੇ ਕਰਦੇ ਹੈ, ਕਿਉਂਕਿ ਪਹਿਲਾਂ ਜਦੋਂ ਦੌਰ Miss Pooja ਦਾ ਸੀਗਾ ਉਦੋਂ ਸਿਰਫ ਔਰ ਸਿਰਫ Miss Pooja ਚੱਲਦੀ ਸੀ। ਕਿਸੇ ਵੀ ਵਿਆਹ ਸ਼ਾਦੀ 'ਚ ਚੱਲ ਜਾਂਦੇ ਸੀ, ਕਿਤੇ ਵੀ ਘਰੇ ਵੀ ਅਗਰ ਨਾਰਮਲ ਅਸੀਂ ਸੁਣ ਰਹੇ ਸੀ, ਉਹ Miss Pooja ਦੇ ਹੀ ਗਾਣੇ ਚੱਲਦੇ ਸੀ। ਕੋਈ ਵੀ ਐਸਾ ਕਲਾਕਾਰ ਨਹੀਂ ਸੀਗਾ ਜਿਸ ਦੇ Miss Pooja ਦੇ ਗਾਣੇ ਤੇ ਡਾਂਸ ਨਾ ਕੀਤਾ ਹੋਵੇ ਜਾਂ Miss Pooja ਦੇ ਨਾਲ ਗਾਣਾ ਨਾ ਗਾਇਆ ਹੋਵੇ। ਸੋ ਇਹ ਵੀ ਅੱਜ ਦੇ ਟਾਈਮ ਤੇ ਗੱਲ ਕਰੀਏ ਤਾਂ Miss Pooja ਇਕਤਾਲੀ ਸਾਲ ਦੇ ਨੇ, ਲੇਕਿਨ ਅੱਜ ਦੀਆਂ ਕਲਾਕਾਰ ਜਿੰਨੇ ਵੀ ਨੇ ਉਹਨਾਂ ਦੇ ਬਰਾਬਰ ਹੀ ਸੋਸ਼ਲ ਮੀਡੀਆ ਤੇ ਐਕਟਿਵ ਨੇ ਔਰ ਉਸੇ ਤਰ੍ਹਾਂ ਹੀ ਆਪਣੇ ਆਪ ਨੂੰ ਫਿਟ ਐਂਡ ਫਾਈਨ ਰੱਖ ਕੇ, ਆਪਣੇ ਆਪ ਨੂੰ ਫਿਟ ਐਂਡ ਫਾਈਨ ਰੱਖਣ ਤੋਂ ਬਾਵਜੂਦ ਸੋਸ਼ਲ ਮੀਡੀਆ ਤੇ ਸਰਗਰਮ ਨੇ ਔਰ ਫੈਨਸ ਦਾ ਮਨੋਰੰਜਨ ਕਰਦੇ ਨੇ। ਸੋ ਇਹ ਗਾਣਾ ਜਿਹੜਾ ਉਹਨਾਂ ਦਾ ਹਾਲ ਹੀ ਦੇ ਵਿੱਚ ਰਿਲੀਜ਼ ਹੋਇਆ ਔਰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ ਔਰ ਵਿਆਹਾਂ ਸ਼ਾਦੀਆਂ 'ਚ ਚੱਲਣ ਵਾਲਾ ਗਾਣਾ ਹੈ, ਜਾਗੋ ਤੇ ਖਾਸ ਕਰਕੇ, ਕਿਉਂਕਿ ਵਿਆਹਾਂ ਸ਼ਾਦੀਆਂ ਤੇ ਜਦੋਂ ਜਾਗੋ ਹੁੰਦਾ ਉਦੋਂ ਦੋ ਤਿੰਨ ਗਾਣੇ ਹੀ ਹੁੰਦੇ ਨੇ ਜਦੋਂ ਬੀਟ ਸੌਂਗਸ ਜਿਹੜੇ ਨੇ ਚੱਲਦੇ ਨੇ। ਲੇਕਿਨ ਹੁਣ ਉਹਨਾਂ ਦੇ ਵਿੱਚ ਇੱਕ ਹੋਰ ਗਾਣਾ ਵੀ ਹੁਣ ਸ਼ਾਮਿਲ ਹੋ ਗਿਆ ਜੋ ਕਿ Miss Pooja ਦਾ ਗਾਣਾ ਹੈ। ਸੋ ਹੁਣ ਦੇਖਣਾ ਹੋਵੇਗਾ ਕਿ Miss Pooja ਦੇ ਹੋਰ ਕਿਹੜੇ ਕਿਹੜੇ ਗਾਣੇ ਜਿਹੜੇ ਨੇ ਉਹ ਟ੍ਰੈਂਡ 'ਚ ਆਉਂਦੇ ਨੇ, ਕਿਉਂਕਿ ਕਿਤੇ ਨਾ ਕਿਤੇ ਟ੍ਰੈਂਡਿੰਗ 'ਚ ਚੱਲ ਰਿਹਾ Miss Pooja ਦਾ ਗਾਣਾ। ਸੋ ਆਪਣੇ ਆਪ ਨੂੰ ਅੱਜ ਦੇ ਟਾਈਮ ਤੇ ਅੱਜ ਦੇ ਕਲਾਕਾਰਾਂ ਦੇ ਬਰਾਬਰ ਰੱਖ ਕੇ ਚੱਲਣਾ ਬਹੁਤ ਵੱਡਾ ਟਾਸਕ ਹੈ ਔਰ ਇੱਥੋਂ ਤੱਕ ਆਪਣੇ ਕਰੀਅਰ ਦੀ ਅ, ਜਦੋਂ ਦੀ ਸ਼ੁਰੂਆਤ ਕੀਤੀ ਔਰ ਇੱਥੋਂ ਤੱਕ ਔਰ ਕਿੰਨਾ ਲੰਬਾ ਚੱਲਣਾ, ਇਹ ਵੀ ਇੱਕ ਕਲਾਕਾਰ ਨੂੰ ਆਪਣੀ ਸਟੇਬਿਲਿਟੀ ਤੇ ਜੋ ਹੈ ਬਹੁਤ ਧਿਆਨ ਦੇਣਾ ਪੈਂਦਾ। ਸੋ ਉਹਨਾਂ ਦੇ ਵਿੱਚੋਂ Miss Pooja ਇੱਕ ਨੇ ਜੋ ਹਜੇ ਤੱਕ ਇੰਡਸਟਰੀ ਦੇ ਵਿੱਚ ਸਟੇਬਲ ਨੇ ਔਰ ਉਹਨਾਂ ਨੂੰ ਓਨਾ ਹੀ ਸੁਣਿਆ ਜਾਂਦਾ ਜਿੰਨਾ ਕਿ ਬਾਕੀ ਕਲਾਕਾਰਾਂ ਨੂੰ।